ਆਪਣਾ ਨਾਮ?
ਮੇਰਾ ਨਾਮ ਨਵਦੀਪ ਹੈ। ਮੈਂ ਅੱਜ ਆਪਣੀ ਤੀਸਰੀ ਵਰ੍ਹੇਗੰਢ ਆਪਣੇ ਉਹਨਾਂ ਰਿਸ਼ਤੇਦਾਰਾਂ ਨਾਲ ਮਨਾਉਣ ਆਇਆ ਜਿਨ੍ਹਾਂ ਨੂੰ ਆਪਣੇ ਵੱਲੋਂ ਨਕਾਰ ਦਿੰਦੇ ਨੇ। ਮੈਂ ਵੱਡੇ ਵੱਡੇ ਰੈਸਟੋਰੈਂਟਾਂ, ਪੱਬਾਂ 'ਚ ਜਾ ਕੇ ਨਹੀਂ ਮਨਾਈ, ਮੈਂ ਆਪਣੇ ਪਰਿਵਾਰ ਮੈਂਬਰ ਨਾਲ ਮਨਾਏ। ਇਹ ਸਾਡੇ ਪਰਿਵਾਰ ਮੈਂਬਰ ਹੀ ਨੇ ਜਿਹੜੇ ਆਪਣੇ ਵੱਲੋਂ ਨਕਾਰੀਆਂ ਰੂਹਾਂ ਹੁੰਦੀਆਂ ਰੱਬ ਵੱਲੋਂ। ਇਹ ਉਹਨਾਂ ਨਾਲ ਜਿਹੜਾ ਸਾਲਗਿਰਾ ਮਨਾਈ, ਬੜੀ ਮਨ ਨੂੰ ਖੁਸ਼ੀ ਹੋਈ ਬਾਈ ਅੱਜ।
ਕਿਵੇਂ ਮਨ ਦੇ ਵਿੱਚ ਵਿਚਾਰ ਬਣਿਆ?
ਬਾਈ, ਮੈਂ ਹਰ ਸਾਲ ਹੀ ਆਪਣੇ ਕੋਈ ਵੀ ਇਵੈਂਟ ਹੁੰਦਾ ਨਾ, ਅਸੀਂ ਵੀ ਕਿਸੇ ਹੋਰ ਰੈਸਟੋਰੈਂਟ ਹੋਟਲਾਂ 'ਚ ਨਹੀਂ ਜਾਈਦਾ, ਆਪਾਂ ਇੱਥੇ ਆ ਕੇ ਹੀ ਮਨਾਈ ਦੀ ਆ, ਕਿਉਂਕਿ ਇਹ ਉਹ ਰੂਹਾਂ ਹੈਗੀਆਂ ਜਿਹੜੀਆਂ ਰੱਬ ਵੱਲੋਂ, ਜਿਹੜੇ ਗੋਡ ਬਲੈਸਿੰਗ ਕਹਿ ਦਿੰਦੇ ਆਪਾਂ, ਬਲੈਸਿੰਗਸ ਰੂਹਾਂ ਜਿਹੜੇ ਰੱਬ ਵੱਲੋਂ ਹੈਗੀਆਂ, ਉਹਨਾਂ ਨੂੰ ਕੋਈ ਪਰਿਵਾਰ ਮੈਂਬਰ ਨਹੀਂ ਸਾਹਬ ਮੰਨਦਾ। ਕਿਸੇ ਰੋਡ ਤੇ ਕੀੜੇ ਪਏ ਹੁੰਦੇ ਨੇ, ਬੜੇ ਬੜੇ ਔਖੇ ਹਾਲਾਤਾਂ 'ਚ ਨਿਕਲਦੇ ਹੁੰਦੇ, ਸੜਕਾਂ ਤੇ ਰਾਤ ਕੱਟਣੀ ਪੈਂਦੀ ਨੇ। ਅੱਜ ਉਹਨਾਂ ਨਾਲ ਜਿਹੜੀ ਆਪਣੀ ਐਨੀਵਰਸਰੀ ਮਨਾਈ, ਬੜੀ ਮਨ ਨੂੰ ਖੁਸ਼ੀ ਹੋਈ ਬਾਈ ਜੀ।
ਕਿੰਨੀ ਐਨੀਵਰਸਰੀ ਹੈ?
ਬਾਈ, ਮੇਰੀ ਤੀਸਰੀ ਐਨੀਵਰਸਰੀ ਆ। ਹਰ ਸਾਲ ਹੀ ਇੱਥੇ ਹੀ ਮਨਾਈ ਦੀ ਆ, ਕੋਈ ਜਿੱਥੇ ਵੱਖ-ਵੱਖ ਢੰਗਾਂ ਨਾਲ ਮਨਾਈ ਦੀ ਆ। ਅੱਜ ਵੀ ਫੇਰ ਸੋਚਿਆ ਫੈਮਿਲੀ ਨੇ ਕਿ ਇਸ ਤਰੀਕੇ ਨਾਲ ਮਨਾਈਏ, ਜਿਹੜੇ ਕਿਉਂਕਿ ਪਰਿਵਾਰ ਨੂੰ ਆਪਣਾ ਇਸ ਨਾਲ ਦੁਆਵਾਂ ਦੀ ਲੋੜ ਹੁੰਦੀ ਆ। ਜਿਹੜੇ ਦੁਆਵਾਂ ਪਰਿਵਾਰ ਦੇ ਢਿੱਡੋਂ ਨਿਕਲਦੀਆਂ, ਕਿਤੇ ਸਾਨੂੰ ਮੁੱਲ ਨਹੀਂ ਮਿਲਣੀ ਬਾਈ।
ਜ਼ਿਆਦਾਤਰ ਵੱਡੇ ਰੈਸਟੋਰੈਂਟ, ਹੋਟਲ ਜਾਂ ਫਾਰਮ ਹਾਊਸ ਤੇ ਮਨਾਉਂਦੇ ਨੇ ਐਨੀਵਰਸਰੀ ਹੋਵੇ ਜਾਂ ਜਨਮ ਦਿਨ ਪਰ ਤੁਸੀਂ ਅਰਬੀ ਰੂਹਾਂ ਨਾਲ ਮਨਾਈ ਹੈ।
ਬਾਈ, ਸਾਡਾ ਫਾਰਮ ਹਾਊਸ ਇਹੀ ਆ। ਸਾਡੇ ਜਿਹੜੇ ਵੱਡੇ ਵੱਡੇ ਜਿਹੜੇ ਰੈਸਟੋਰੈਂਟ ਬਣਾਉਂਦੇ ਨਾ, ਸਾਡੇ ਅਸਲੀ ਰਿਸ਼ਤੇਦਾਰ ਇਹੀ ਨੇ, ਕਿਉਂਕਿ ਰਿਸ਼ਤੇਦਾਰ ਜਿੰਨੇ ਮਰਜ਼ੀ ਖਵਾ ਦਿਓ, ਇੱਕ ਰੱਜੇ ਨੂੰ ਰਜਾਉਣ ਦਾ ਕੋਈ ਫਾਇਦਾ ਨਹੀਂ ਹੁੰਦਾ। ਅਸਲੀ ਰਿਸ਼ਤੇਦਾਰ ਸਾਡੇ ਇਹੀ, ਮੈਂ ਇਹਨਾਂ ਨੂੰ ਅਸਲੀ ਰਿਸ਼ਤੇਦਾਰ ਮੰਨਦਾ। ਜਿਹੜੇ ਅਸਲੀ ਮਰੀਜ਼ ਹੈ, ਮਰੀਜ਼ਾਂ ਨੂੰ ਅਸੀਂ ਰਿਸ਼ਤੇਦਾਰ ਮੰਨਦੇ ਹਾਂ। ਅਸੀਂ ਉਹਨਾਂ ਨੂੰ ਰਿਸ਼ਤੇਦਾਰ ਨਹੀਂ ਜਿਹੜੇ ਨਾਮ ਦੇ ਹੁੰਦੇ ਨੇ। ਅਸਲੀ ਬਾਈ ਜੋ ਪ੍ਰੋਪਰ ਜੋ ਮਰੀਜ਼ ਉੱਥੇ ਹਸਪੀਟਲ ਐਡਮਿਟ ਹੁੰਦਾ ਨਾ, ਰਿਸ਼ਤੇਦਾਰਾਂ ਦੀ ਉਧਰੋਂ ਲੋੜ ਪੈਂਦੀ ਆ। ਉੱਥੇ ਆ ਕੇ ਬਾਈ ਸੌਖੀ ਫੋਕੀ ਫੇਟ ਪੁੱਠ ਤੇ ਹੱਲਾਸ਼ੇਰੀ ਦਿੱਤੀ ਹੋਵੇ ਨਾ, ਪੇਸ਼ੈਂਟ ਅੱਧਾ ਵੈਸੇ ਠੀਕ ਹੋ ਜਾਏ, ਪਰ ਮੌਕੇ ਤੇ ਉੱਥੇ ਆ ਕੇ ਕੋਈ ਨਹੀਂ ਖੜਦਾ। ਜੋ ਇਹਨਾਂ ਦੇ ਢਿੱਡੋਂ ਦੁਆਵਾਂ ਨਿਕਲੀਆਂ, ਮਰੀਜ਼ ਦੇਖੋ ਜਦੋਂ ਕੱਲਾ ਕੱਲਾ ਬੰਦਾ ਕਿੰਨੀ ਇੰਜੋਏ ਕਰ ਰਿਹਾ। ਜਿਹੜੀ ਇਹਨਾਂ ਦੇ ਢਿੱਡੋਂ ਦੁਆਵਾਂ ਨਿਕਲ ਗਈਆਂ, ਸਾਡੇ ਪਰਿਵਾਰ ਨੂੰ ਜਾ ਕੇ ਕੀ ਪਤਾ ਕਿੱਥੇ ਜਾ ਕੇ ਤਾਰਨਗੇ ਬਾਈ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ?
ਬਾਈ, ਜਰੂਰ ਇਸ ਪਾਸੇ ਆ ਕੇ ਆਪਣੇ ਅਸਲ ਜਿਹੜੇ ਅਸੀਂ ਜਿਨ੍ਹਾਂ ਨੂੰ ਰਿਸ਼ਤੇਦਾਰ ਕਹਿੰਦੇ ਆ, ਤੁਸੀਂ ਵੀ ਇਹਨਾਂ ਨਾਲ ਇੱਕ ਵਾਰੀ ਆਪੇ ਆ ਕੇ ਸੈਲੀਬ੍ਰੇਟ ਕਰਕੇ ਵੇਖੋ, ਜਿਹੜੀ ਮਨ ਨੂੰ ਖੁਸ਼ੀ ਮਿਲਦੀ ਕਿਤੇ ਮੁੱਲ ਨਹੀਂ ਮਿਲਣੀ।
ਤੁਹਾਡੇ ਮਾਤਾ ਜੀ ਵੀ ਆਏ ਨਾਲ, ਪਿਤਾ ਜੀ ਵੀ ਆਏ ਨੇ?
ਬਾਈ, ਮੇਰੀ ਅੱਜ ਪੂਰੀ ਫੈਮਿਲੀ ਆਈ ਹੈ। ਇਹਨਾਂ ਨੇ ਵੀ ਮੈਨੂੰ ਸਰਪ੍ਰਾਈਜ਼ ਦਿੱਤਾ ਸੀਗਾ। ਮੈਂ ਵੈਸੇ ਕਿਸੇ ਕਾਰਨ ਵਾਸਤੇ ਇੱਥੇ ਆਇਆ ਸੀਗਾ, ਮੈਨੂੰ ਵੀ ਇਹਨਾਂ ਨੇ ਸਰਪ੍ਰਾਈਜ਼ ਦਿੱਤਾ ਕਿ ਯਾਰ, ਕਿਉਂਕਿ ਇਹਨਾਂ ਨੂੰ ਮੈਂ ਪ੍ਰੀ ਪਲਾਨ ਚੱਲਣਾ ਹੁੰਦਾ, ਮੈਂ ਸੋਚਣਾ ਸੀ ਚੱਲ ਯਾਰ ਸ਼ਾਮੀ ਮਰੀਜ਼ਾਂ 'ਚ ਬੁਲਾ ਲਾਂਗੇ। ਇਹਨਾਂ ਨੇ ਸਾਰਿਆਂ ਨੇ ਮੈਨੂੰ ਵੀ ਸਰਪ੍ਰਾਈਜ਼ ਦਿੱਤਾ ਕਿ ਤੁਸੀਂ ਇੱਥੇ ਆਓ, ਕਿ ਇੱਥੇ ਸਾਰਾ ਅਰੇਂਜਮੈਂਟ ਤਾਮਝਾਮ ਕੀਤਾ ਨਾ, ਮੈਂ ਨਹੀਂ ਕੀਤਾ। ਮੈਨੂੰ ਸਾਰਾ ਇੱਥੇ ਆ ਕੇ ਪਤਾ ਲੱਗਿਆ ਤਾਮਝਾਮ ਕੀਤਾ ਹੈ। ਸਾਰਾ ਇਹਨਾਂ ਨੇ ਸਾਰੀ ਮਿਹਰਬਾਨੀ ਇਹਨਾਂ ਕਰਕੇ ਹੋਇਆ ਸਾਰਾ।
ਕਿੰਨਾ ਦਿਲ ਨੂੰ ਸਕੂਨ ਮਿਲਿਆ ਇੱਥੇ?
ਮੈਂ ਕਹਿੰਦਾ ਬਾਈ ਸਪੀਚਲੈਸ ਆ, ਆਪਾਂ ਕੋਈ ਸਪੀਚ ਤੇ ਨਹੀਂ ਦੇ ਸਕਦੇ, ਜਦੋਂ ਸ਼ਬਦਾਂ 'ਚ ਬਿਆਨ ਨਹੀਂ ਕੀਤੀ ਜਾ ਸਕਦੀ। ਜ਼ਰੂਰ ਸਾਰਿਆਂ ਨੂੰ ਇੱਕ ਵਾਰੀ ਇਸ ਬੰਨੇ ਰੁਖ ਕਰਨਾ ਚਾਹੀਦਾ, ਸਾਰੇ ਇੱਥੇ ਆ ਕੇ ਕਰਨ ਨਾ। ਮੈਂ ਹਾਂ ਕੋਈ ਬੰਦਾ ਇੱਥੇ ਕੇਕ ਤੋਂ ਵਾਂਝਾ ਨਾ ਰਵੇ, ਕੋਈ ਭੁੱਖਾ ਨਾ ਰਵੇ, ਜੋ ਕੇਕ ਮੂੰਹ ਹੱਥ ਨਾ ਮੱਲੋ, ਇਹਨਾਂ ਲੋੜਵੰਦਾਂ ਜਾ ਕੇ ਮਨਾਓ।
ਕਿਸ ਤਰ੍ਹਾਂ ਮਨਾਇਆ ਤੁਸੀਂ?
ਬਾਈ, ਇੱਥੇ ਆ ਕੇ ਆਪਾਂ ਪਹਿਲਾਂ ਤੇ ਹੁਣ ਕੇਕ ਡਿਸਟ੍ਰੀਬਿਊਟ ਕੀਤਾ, ਇਸ ਤੋਂ ਬਾਅਦ ਲੰਗਰ ਦਾ ਇੰਤਜ਼ਾਮ ਕੀਤਾ ਵਾ, ਕਿਉਂਕਿ ਜਿਹੜਾ ਚੀਜ਼ ਪਿਆਰ ਨਾਲ ਪੰਗਤ 'ਚ ਬਹਿ ਕੇ ਬਿਠਾਈ ਕੇ ਖਵਾਈ ਜਾਵੇ ਨਾ, ਉਹਨੂੰ ਲੰਗਰ ਕਹਿ ਦਿੰਦੇ ਨੇ ਆਪਾਂ। ਆਹ ਲੰਗਰ ਪਰਿਵਾਰ 'ਚ ਤੁਸੀਂ ਵੇਖੋ ਕੱਲਾ ਕੱਲਾ ਬੰਦਾ ਕਿੰਨਾ ਇੰਜੋਏ ਕਰ ਰਿਹਾ ਬਾਈ।
ਜਿਹੜੇ ਹਜ਼ਾਰਾਂ ਰੁਪਈਏ ਉਡਾ ਦਿੰਦੇ ਨੇ ਜਨਮ ਦਿਨ ਪਾਰਟੀਆਂ ਦੇ, ਰਾਤ ਨੂੰ ਪੂਰੇ ਕੇਕ ਮਿਲਦੇ ਨੇ, ਕੀ ਅਪੀਲ?
ਬਾਈ, ਕੇਕ ਜਿੰਨੇ ਮਰਜ਼ੀ ਤੁਸੀਂ ਤੁਹਾਡੇ ਪੈਸੇ ਜਿੰਨੇ ਮਰਜ਼ੀ ਅੱਗ ਲਾਓ ਉਹਨੂੰ ਪੈਸੇ ਨੂੰ, ਕੋਈ ਕੋਈ ਤੁਹਾਨੂੰ ਰੋਕਦਾ ਨਹੀਂ, ਪਰ ਉਹਦੇ 'ਚ ਕੋਈ ਹਿੱਸਾ ਦਸਵੰਧ ਹੀ ਕੱਢ ਕੇ ਸਹੀ ਪੱਥੇ ਹੱਥ ਲੱਗ, ਕਿਉਂਕਿ ਦਸਵੰਧ ਕੱਢਣਾ ਪਾਪ ਹੈ, ਜਿਵੇਂ ਕਹਿੰਦੇ ਨਾ, ਨਾ ਕੱਢਣਾ ਪਾਪ ਹੈ, ਜੇ ਉਹਦਾ ਸਹੀ ਗਲਤ ਇਸਤੇਮਾਲ ਕਰਨਾ ਵੀ ਪਾਪ ਹੈ ਬਾਈ। ਇਹ ਸਹੀ ਹੱਥਾਂ 'ਚ ਲੱਗਣਾ, ਜਿਹੜੇ ਬਾਈ ਸਹੀ ਹੱਥਾਂ 'ਚ ਲੱਗ ਗਿਆ ਨਾ, ਜਿਹੜੇ ਪਰਿਵਾਰ ਦੇ ਢਿੱਡੋਂ ਦੁਆਵਾਂ ਨਿਕਲਦੀਆਂ ਬਾਈ, ਕਿੱਥੇ ਜਾ ਕੇ ਤਾਰਨਗੀਆਂ ਪਤਾ ਨਹੀਂ ਲੱਗਣੀਆਂ। ਬਾਰ-ਬਾਰ ਇਸ ਕਰਕੇ ਕਹਿ ਰਹੇ ਹਾਂ ਕਿਉਂਕਿ ਇਹ ਉਹ ਰੱਬ ਦੀਆਂ ਰੂਹਾਂ ਹੈਗੀਆਂ ਵਾ, ਰੱਬੀ ਰੂਹਾਂ ਕਹਿ ਦਿੰਦੇ ਆ। ਕੋਈ ਮੈਂਟਲੀ ਅਪਸੈਟ ਹੈ, ਕੋਈ ਰੋਡ ਦੇ ਉੱਤੇ ਕੀੜੇ ਪਏ ਖਾਦੇ ਜਿਵੇਂ ਖਾਂਦੇ ਰਹਿੰਦੇ ਨੇ, ਇਦਾਂ ਦੇ ਬਾਬਾ ਜੀ ਆਪਣੇ ਆਸ਼ਰਮ 'ਚ ਲਿਆ ਕੇ ਮਨਾਉਂਦੇ ਨੇ, ਬੜੀ ਮਨ ਨੂੰ ਖੁਸ਼ੀ ਮਿਲਦੀ ਬਾਈ।
ਆਪਣਾ ਨਾਮ ਦੱਸੋ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਦਾ ਨਾਂ ਕਵਲਜੀਤ ਸਿੰਘ ਜੀ, ਆਪਣਾ ਬੇ ਆਸਰਾ ਦਾ ਆਸਰਾ ਸੇਵਾ ਸੁਸਾਇਟੀ ਨਵਦੀਪ ਹੁਣੀ ਭਾਜੀ ਨਾਲ ਵਰਗਿਆਂ ਦੇ ਨਾਲ ਸੰਯੋਗ ਦੇ ਸਾਥ ਦੇ ਨਾਲ ਚੱਲਦੀ ਹੈ। ਅੱਜ ਹੀ ਐਨਵਰਸਰੀ ਇਹਨਾਂ ਵੀਰ ਦੀ ਔਰ ਭੈਣ ਦੀ, ਔਰ ਸਾਡੇ ਕੋਲ ਸਪੈਸ਼ਲ ਪਹੁੰਚੇ ਨੇ, ਬੜੀ ਖੁਸ਼ੀ ਹੁੰਦੀ ਜੀ। ਕਹਿੰਦੇ ਨੇ ਕਿ ਇੱਕ ਪਿਓ ਨੂੰ ਉਦੋਂ ਖੁਸ਼ੀ ਮਿਲਦੀ ਹੈ ਜਦੋਂ ਉਹਦੇ ਬੱਚਿਆਂ ਨੂੰ ਖੁਸ਼ੀ ਮਿਲਦੀ ਹੈ, ਹਨਾ ਜੀ। ਤੇ ਜਦੋਂ ਨਵਦੀਪ ਹੁਣੀ ਸਾਡੇ ਪਰਿਵਾਰ ਨਾਲ ਆ ਕੇ ਖੁਸ਼ੀ ਮਨਾਉਂਦੇ, ਸਭ ਤੋਂ ਵੱਡੀ ਖੁਸ਼ੀ ਤੇ ਮੈਂ ਤਾਂ ਮਹਿਸੂਸ ਕਰਦਾ ਕਿ ਮੇਰੇ ਬੱਚਿਆਂ ਨੂੰ ਸਪੈਸ਼ਲ ਮਨਾਉਂਦੇ ਆ। ਜਿੰਨੀ ਵੀ ਐਨਵਰਸਰੀ, ਬਰਥਡੇ, ਇਹ ਸਾਡੇ ਕੋਲ ਹੀ ਪਹੁੰਚਦੇ ਨੇ, ਬੜੀਆਂ ਖੁਸ਼ੀਆਂ ਮਿਲਦੀਆਂ ਇਹਨਾਂ ਨੂੰ।
ਜ਼ਿਆਦਾਤਰ
ਜਿਸ ਤਰ੍ਹਾਂ ਪਹਿਲੋਂ ਤਾਂ ਇਹ ਵੀ ਇਸੇ ਲਾਈਨਾਂ ਵਿੱਚ ਹੀ, ਪਰ ਸਤਿਗੁਰੂ ਨੇ ਜਦੋਂ ਹੁਕਮ ਕਰਨਾ ਨਾ ਉਦੋਂ ਹੀ ਹੁੰਦਾ ਵਾ, ਜਦੋਂ ਦਾ ਹੁਕਮ ਕੀਤਾ ਇਹਨਾਂ ਤੇ। ਔਰ ਇਹ ਸਪੈਸ਼ਲੀ 3-4 ਸਾਲ ਤੋਂ ਹੀ, ਵੱਧ ਤੋਂ 4-5 ਸਾਲ ਤੋਂ ਹੀ ਸਾਡੇ ਨਾਲ ਜੁੜੇ ਨੇ ਔਰ ਸੇਵਾ ਨਿਭਾਉਂਦੇ ਨੇ। ਔਰ ਸਭ ਤੋਂ ਜ਼ਿਆਦਾ ਇਹਨਾਂ ਨੂੰ ਮੈਂ ਗੜੀ ਕਈ ਵਾਰ ਪੁੱਛਿਆ ਇਹਨਾਂ ਨੂੰ ਕਿ ਤੁਹਾਨੂੰ ਇੱਥੇ ਆ ਕੇ ਸਕੂਨ ਮਿਲਦਾ ਕਿ ਹੋਟਲਾਂ 'ਚ? ਕਹਿੰਦੇ ਹੋਟਲਾਂ 'ਚ ਤਾਂ ਉਹ ਪਰਿੰਦੇ ਹੁੰਦੇ ਆ ਨਾ ਕਿ ਇੱਧਰ ਆਓ, ਉੱਧਰ ਆਓ, ਇੱਥੇ ਰੱਬੀ ਰੂਹਾਂ ਨੇ, ਇੱਥੇ ਜਿੱਦਾਂ ਉਹਨਾਂ ਕੋਲ ਉੱਦਾਂ ਆਨੰਦ ਮਾਣਦੇ ਜੀ। ਬਹੁਤ ਹੀ ਮੰਦੇ ਹਾਲਾਤ ਸਾਡੇ ਕੋਲ ਪਹੁੰਚਦੇ ਨੇ ਔਰ ਚੰਗੀ ਸ਼ਰੀਫ ਸਾਨੂੰ ਜੋ ਕਾਲ ਕਰਕੇ ਦੱਸਦੇ ਨੇ ਕਿ ਇਹ ਹਾਲਾਤ ਤੇ ਬੱਚੇ ਬੈਠੇ ਨੇ, ਅਸੀਂ ਉਹਨਾਂ ਨੂੰ ਫਿਰ ਆਪਣੇ ਕੋਲ ਲਿਆਉਂਦੇ ਹਾਂ ਔਰ ਉਹਦੀ ਸੰਗਤ ਦੇ ਸੰਯੋਗ ਨਾਲ ਦਵਾਈ ਔਰ ਸਿਹਤ ਸੰਬੰਧੀ ਜੋ ਵੀ ਸੇਵਾ ਚੱਲਦੀ ਹੈ, ਉਹ ਪੂਰੀ ਸੇਵਾ ਨਿਭਾਈ ਜਾਂਦੀ ਹੈ।
ਕਿੰਨੇ ਹੁਣ ਤੱਕ ਟੋਟਲ?
ਸਾਡੇ ਕੋਲ ਮੌਕੇ ਤੇ ਮੌਜੂਦ 70 ਦੇ ਕਰੀਬ ਰੂਹਾਂ ਹੈਗੀਆਂ ਨੇ ਲੇਡੀਜ਼ ਵਿੱਚ।
ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਬੜੇ ਗੁਰਦੁਆਰਿਆਂ ਨੂੰ ਦੇ ਦੇ ਕੇ ਦੇਖ ਲਿਆ, ਪਰ ਗੁਰਦੁਆਰੇ 'ਚ ਇੱਕ ਜਗ੍ਹਾ ਨਹੀਂ ਹੈਗੀ ਜਿਹੜੀ ਇਹਨਾਂ ਵਰਗੀ ਰੂਹਾਂ ਤੇ ਰੂਮ ਬਣ ਜਾਵੇ। ਅਸੀਂ ਚਾਹੁੰਦੇ ਹਾਂ ਕਿ ਇਹ ਆਸ਼ਰਮ ਬਣਨੇ ਨਹੀਂ ਚਾਹੀਦੇ, ਜੇ ਕੋਈ ਹਰ ਕੋਈ ਆਪਣਾ ਮਾਂ ਪਿਓ ਨੂੰ ਸਾਂਭੇ ਤਾਂ ਫਿਰ ਤਾਂ ਆਸ਼ਰਮ ਦੀ ਲੋੜ ਹੀ ਨਹੀਂ ਪੈਣੀ, ਹੈ ਨਾ। ਅਸੀਂ ਜਦੋਂ ਸਤਿਗੁਰੂ ਨੇ ਸਾਡੀ ਡਿਊਟੀ ਲਾਈ ਆ, ਸਾਡੇ ਕੋਲ ਨਹੀਂ ਦੁੱਖ ਵੇਖਿਆ ਜਾਂਦਾ, ਤੇ ਪਲੀਜ਼ ਸਹਿਯੋਗ ਦਿਓ, ਸਾਥ ਦਿਓ, ਜੋ ਕਿ ਇਹਨਾਂ ਵਰਗੇ ਵੀਰਾਂ ਦੀ ਆਪਾਂ ਸੇਵਾ ਕਰ ਸਕੀਏ। ਜਦੋਂ ਘਰ 'ਚ ਰੌਣਕ ਆਉਂਦੀ ਹੈ, ਜਿੱਦਾਂ ਕੋਈ ਪ੍ਰਾਹੁਣਾ ਆਉਂਦਾ ਨਾ, ਆਟੋਮੈਟਿਕਲੀ ਸਾਰੇ ਪਰਿਵਾਰ ਨੂੰ ਖੁਸ਼ੀ ਮਿਲਦੀ ਹੀ ਮਿਲਦੀ ਹੈ। ਤੁਹਾਨੂੰ ਵੀ ਪਤਾ, ਸਾਡੇ ਘਰ ਕੋਈ ਪ੍ਰੋਗਰਾਮ ਕੋਈ ਆ ਜਾਏ ਰਿਸ਼ਤੇਦਾਰ ਤਾਂ ਆਪਾਂ ਕਿੰਨਾ ਖੁਸ਼ ਹੁੰਦੇ ਹਾਂ। ਇਸ ਤਰ੍ਹਾਂ ਵੀ ਇਹ ਬੱਚੇ ਹੀ ਸਮਝਦੇ ਨੇ ਕਿ ਸਾਡੇ ਘਰ ਕੋਈ ਪ੍ਰਾਹੁਣਾ ਆਇਆ, ਤਾਂ ਖੁਸ਼ੀਆਂ ਤੁਹਾਡੇ ਇਹਨਾਂ ਦੇ ਫੇਸ ਤੇ ਦਿਖਦੀਆਂ ਨੇ, ਕਿਉਂਕਿ ਇਹ ਬੱਚੇ ਇਸੇ ਚੀਜ਼ ਤੋਂ ਵਾਂਝੇ ਨੇ, ਇਸੇ ਚੀਜ਼ ਤੋਂ ਵਾਂਝੇ ਹੋ ਕੇ ਵਿਚਾਰੇ ਇਸ ਹਾਲਾਤਾਂ 'ਚ ਪਹੁੰਚੇ ਨੇ।